ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਯਮ ਤੜਕਾ ਪੰਜਾਬੀ ਕੁਕਿੰਗ ਦੇ ਵਿੱਚ। ਅੱਜ ਆਪਾਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਬਹੁਤ ਜ਼ਿਆਦਾ ਟੇਸਟੀ ਅਚਾਰ ਬਣਾਵਾਂਗੇ। ਇਹ ਅਚਾਰ ਪੂਰਾ 1 ਸਾਲ ਤੱਕ ਬਿਲਕੁਲ ਖਰਾਬ ਨਹੀਂ ਹੋਏਗਾ। ਜੇ ਤੁਸੀਂ ਮੇਰੇ ਤਰੀਕੇ ਦੇ ਨਾਲ ਸੇਮ ਸਟੈਪ ਫੋਲੋ ਕਰਦੇ ਹੋਏ ਅਚਾਰ ਬਣਾਓਗੇ, ਤੁਹਾਡਾ ਅਚਾਰ ਇਸੇ ਤਰ੍ਹਾਂ ਦਾ ਹੀ ਰਹੇਗਾ, ਬਹੁਤ ਜ਼ਿਆਦਾ ਵਧੀਆ ਅਚਾਰ ਬਣ ਕੇ ਤਿਆਰ ਹੋਏਗਾ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਾਲ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਯਮ ਤੜਕਾ ਪੰਜਾਬੀ ਕੁਕਿੰਗ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਆਓ ਬਹੁਤ ਹੀ ਟੇਸਟੀ, ਇੱਕਦਮ ਡਿਲੀਸ਼ੀਅਸ ਅਚਾਰ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਅਚਾਰ ਬਣਾਉਣ ਵਾਸਤੇ ਇੱਥੇ ਮੈਂ ਸਾਰਾ ਸਮਾਨ ਪਹਿਲਾਂ ਤੋਂ ਤਿਆਰ ਕਰਕੇ ਰੱਖਿਆ ਹੋਇਆ ਹੈ। 150 ਗ੍ਰਾਮ ਇੱਥੇ ਮੈਂ ਲਸਣ ਦੀਆਂ ਤੁਰੀਆਂ ਲਈਆਂ ਹਨ, ਯਾਨੀ ਕਿ ਲਸਣ ਛਿੱਲਣ ਤੋਂ ਬਾਅਦ ਇਹ 150 ਗ੍ਰਾਮ ਹਨ। ਕੁਝ ਪੀਸ ਵੱਡੇ ਹਨ, ਕੁਝ ਛੋਟੇ ਹਨ, ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਲਸਣ ਲੈ ਸਕਦੇ ਹੋ। ਤੇ ਇਹਨਾਂ ਨੂੰ ਮੈਂ ਧੋ ਕੇ ਤੇ ਰੱਖ ਲਿਆ ਹੈ। ਤੇ 100 ਗ੍ਰਾਮ ਇੱਥੇ ਮੈਂ ਅਦਰਕ ਲਿਆ ਹੈ, ਅਦਰਕ ਦਾ ਛਿਲਕਾ ਉਤਾਰ ਕੇ ਅਦਰਕ ਨੂੰ ਵੀ ਧੋ ਲਿਆ ਹੈ। ਤੇ ਅਦਰਕ ਜਿਹੜਾ ਆਪਾਂ ਲੈਣਾ ਹੈ, ਇਹ ਆਪਾਂ ਧਾਗੇ ਵਾਲਾ ਲੈਣਾ ਹੈ, ਯਾਨੀ ਕਿ ਅਦਰਕ ਬਿਲਕੁਲ ਪੱਕਿਆ ਹੋਇਆ ਹੋਣਾ ਚਾਹੀਦਾ ਹੈ। ਤੇ ਹਰੀਆਂ ਮਿਰਚਾਂ ਇੱਥੇ ਮੈਂ 50 ਗ੍ਰਾਮ ਲਈਆਂ ਹਨ। ਇਹਨਾਂ ਨੂੰ ਮੈਂ ਡੰਡੀਆਂ ਦੇ ਸਮੇਤ ਧੋਤਾ ਹੈ, ਡੰਡੀਆਂ ਉਤਾਰ ਕੇ ਇਹਨਾਂ ਨੂੰ ਨਹੀਂ ਧੋਣਾ। ਡੰਡੀਆਂ ਸਮੇਤ ਧੋਵਾਂਗੇ, ਇਹਨਾਂ ਵਿੱਚ ਪਾਣੀ ਨਹੀਂ ਜਾਏਗਾ। ਇਹਨਾਂ ਨੂੰ ਵੀ ਆਪਾਂ ਇੱਕ ਵਾਰੀ ਸੁਕਾ ਲਿਆ ਹੈ। ਹੁਣ ਆਪਾਂ ਹਰੀਆਂ ਮਿਰਚਾਂ ਦੇ ਡੰਡੀਆਂ ਉਤਾਰ ਲਵਾਂਗੇ ਤੇ ਅਦਰਕ ਨੂੰ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਪੀਸਾਂ ਵਿੱਚ ਕੱਟ ਲਵਾਂਗੇ। ਅਦਰਕ ਹਮੇਸ਼ਾ ਆਪਾਂ ਪੱਕਿਆ ਹੋਇਆ ਧਾਗੇ ਵਾਲਾ ਹੀ ਲੈਣਾ ਹੈ, ਤਾਂ ਕਿ ਆਪਣਾ ਅਚਾਰ ਖਰਾਬ ਨਾ ਹੋਵੇ। ਹੁਣ ਇਹ ਸਾਰਾ ਕੁਝ ਮੈਂ ਇਸ ਤਰੀਕੇ ਨਾਲ ਕੱਪੜੇ ਉੱਪਰ ਸੁੱਕਣੇ ਪਾ ਦਿੱਤਾ ਹੈ। ਅਦਰਕ, ਹਰੀਆਂ ਮਿਰਚਾਂ ਪਹਿਲਾਂ ਵੀ ਮੈਂ ਧੋ ਕੇ ਇਹਨਾਂ ਨੂੰ ਸੁਕਾ ਲਿਆ ਸੀ, ਲਸਣ ਵੀ ਥੋੜਾ ਸੁਕਾ ਲਿਆ ਸੀਗਾ, ਪਰ ਇਹਨਾਂ ਨੂੰ ਆਪਾਂ 4 ਘੰਟੇ ਧੁੱਪ ਵਿੱਚ ਰੱਖਣਾ ਹੈ ਜਾਂ ਤੁਸੀਂ ਇਹਨਾਂ ਨੂੰ ਪੂਰੀ ਰਾਤ ਵਾਸਤੇ ਰੂਮ ਵਿੱਚ ਰੱਖ ਸਕਦੇ ਹੋ। ਇਹਨਾਂ ਨੂੰ ਚੰਗੀ ਤਰ੍ਹਾਂ ਡਰਾਈ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਚਾਰ ਦੇ ਸਮਾਨ ਨੂੰ ਚੰਗੀ ਤਰ੍ਹਾਂ ਸੁਕਾਓਗੇ, ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਏਗਾ। ਹੁਣ ਸਾਰਾ ਕੁਝ ਮੈਂ ਸੁਕਾ ਲਿਆ ਹੈ। ਹੁਣ ਆਪਾਂ ਹਰੀਆਂ ਮਿਰਚਾਂ ਦੀ ਕਟਿੰਗ ਇਸ ਤਰੀਕੇ ਨਾਲ ਕਰ ਲਵਾਂਗੇ। ਹਰੀ ਮਿਰਚ ਨੂੰ ਆਪਾਂ ਦੋ ਦੋ ਪੀਸਾਂ ਵਿੱਚ ਕੱਟ ਲਵਾਂਗੇ। ਹੁਣ ਆਪਾਂ ਅਚਾਰ ਵਾਸਤੇ ਮਸਾਲਾ ਤਿਆਰ ਕਰ ਲਵਾਂਗੇ। ਇੱਥੇ ਮੈਂ ਇੱਕ ਵੱਡਾ ਚਮਚ ਸੁੱਕਾ ਧਨੀਆ ਲਿਆ ਹੈ, ਇੱਕ ਵੱਡਾ ਚਮਚ ਇੱਥੇ ਮੈਂ ਸੌਂਫ ਲਈ ਹੈ, ਇੱਕ ਛੋਟਾ ਚਮਚ ਜੀਰਾ ਲਿਆ ਹੈ, 7-8 ਇੱਥੇ ਮੈਂ ਕਾਲੀ ਮਿਰਚ ਦੇ ਦਾਣੇ ਲਏ ਹਨ, ਇੱਕ ਚਮਚ ਮੇਥਿਆਂ ਦੇ ਬੀਜ ਲਏ ਹਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਨਾ ਹੈ। ਬਿਲਕੁਲ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਇਹਨਾਂ ਨੂੰ ਹਲਕਾ ਰੋਸਟ ਕਰਾਂਗੇ, ਜਦੋਂ ਤੱਕ ਇਹਨਾਂ ਵਿੱਚੋਂ ਖੁਸ਼ਬੂ ਆਉਣੀ ਸ਼ੁਰੂ ਨਹੀਂ ਹੋ ਜਾਂਦੀ। ਮਸਾਲਾ ਨੂੰ ਇਸ ਤਰੀਕੇ ਨਾਲ ਰੋਸਟ ਕਰਨਾ, ਇਹਨਾਂ ਦੀ ਨਮੀ ਖਤਮ ਹੋ ਜਾਂਦੀ ਹੈ ਤੇ ਖੁਸ਼ਬੂ ਵੀ ਮਸਾਲਿਆਂ ਵਿੱਚੋਂ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਹੁਣ ਮਸਾਲੇ ਮੈਂ ਹਲਕੇ ਜਿਹੇ ਇਸ ਤਰੀਕੇ ਨਾਲ ਰੋਸਟ ਕਰ ਲਏ ਹਨ। ਇਹਨਾਂ ਨੂੰ ਠੰਡਾ ਕਰਕੇ ਮਿਕਸੀ ਦੇ ਜਾਰ ਵਿੱਚ ਪਾ ਕੇ ਪੀਸ ਲਵਾਂਗੇ। ਹੁਣ ਮੈਂ ਗੈਸ ਦੇ ਉੱਪਰ ਇੱਕ ਖੁੱਲਾ ਪੈਨ ਰੱਖਿਆ ਹੈ। ਇਹਦੇ ਵਿੱਚ ਆਪਾਂ ਅੱਧਾ ਕੱਪ ਸਰੋਂ ਦਾ ਤੇਲ ਪਾਵਾਂਗੇ। ਤੇਲ ਇੱਥੇ